ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ ਆਪ ਜੀ ਦੇ ਇੱਕ ਇੱਕ ਕਦਮ ਜੋ ਇਸ ਦੁੱਖ ਦੀ ਘੜੀ ਵਿੱਚ ਸਾਡੇ ਨਾਲ ਖੜੇ ਨੇ ਮੈਂ ਅਤੇ ਮੇਰਾ ਪਰਿਵਾਰ ਹਮੇਸ਼ਾ ਇਹ ਯਾਦ ਰੱਖਾਂਗੇ ਔਰ ਇਹ ਸਾਡੇ ਸਿਰ ਮੱਥੇ ਗੋਗੀ ਆਪਣੇ ਆਪ ਵਿੱਚ ਇੱਕ ਚਲਦੀ ਫਿਰਦੀ ਸੰਸਥਾ ਸਨ ਜੋ ਹਰ ਸਮੇਂ ਸਮਾਜ ਦੀ ਸੇਵਾ ਆਪਣੇ ਇਲਾਕੇ ਦੀ ਤਰੱਕੀ ਹਰ ਸਮੇਂ ਸੋਖਸ਼ਾਰਤੀ ਬਜ਼ੁਰਗਾਂ ਦਾ ਪਿਆਰ ਬੱਚਿਆਂ ਨਾਲ ਪਿਆਰ ਹਰੇਕ ਦਾ ਅਸ਼ੀਰਵਾਦ ਲੈ ਕੇ ਆਪਣੇ ਨਾਲ ਚੱਲਣ ਵਾਲੇ ਮਨੁੱਖ ਸੀ ਉਹਨਾਂ ਨੇ ਆਪਣੇ ਕਾਰਜ ਕਾਰਨ ਦੌਰਾਨ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਬਹੁਤ ਨਜ਼ਦੀਕ ਰੱਖਿਆ ਅਤੇ ਮੈਨੂੰ ਤਰਸਿਆ ਮੈਂ ਇਹ ਕਹੂੰਗਾ ਮੈਂ ਤੁਹਾਨੂੰ ਭਰੋਸਾ ਦਵਾਉਂਦਾ ਮੈਂ ਤੇ ਮੇਰਾ ਪਰਿਵਾਰ ਆਪਣੇ ਪਿਤਾ ਦੇ ਮਾਰਗਦਰਸ਼ਨਾਂ ਦੇ ਚੱਲਦੇ ਹੋਏ ਤੁਹਾਡੀ ਸੇਵਾ ਵਿੱਚ ਹਰ ਵੇਲੇ ਹਾਜ਼ਰ ਹਮੇਤ ਮੈਂ ਤੁਹਾਨੂੰ ਸਭ ਤੋਂ ਆਸ ਕਰਦਾ ਕਿ ਤੁਸੀਂ ਵੀ ਆਪਣਾ ਵਿਸ਼ਵਾਸ ਸ਼ੀਰਵਾਦ ਤੇ ਭਰੋਸਾ ਸਾਡੇ ਪਰਿਵਾਰ ਤੇ ਇਸੇ ਤਰ੍ਹਾਂ ਬਣਾਈ ਰੱਖੋਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ